ਮੈਂ ਗੋਰਾ ਸਿੰਘ ਗਰੇਵਾਲ। ਹੋਰ ਜੀ ਕਿਸਾਨ ਵੀਰੋ, ਠੀਕ ਠਾਕ ਹੋ? ਤੇ ਅੱਜ ਇਹ ਆਪਣਾ ਜਿਹੜਾ ਨਵਾਂ ਚੈਨਲ ਹੈ ਜੀ gora grewal ਦੇ ਨਾਮ ਤੇ, ਜਿਹੜੇ ਪਹਿਲਾਂ ਪਹਿਲਾਂ ਵਾਲੇ ਚੈਨਲ ਸੀ ਉਹ ਆਪਣੇ ਚੈਨਲ ਨਹੀਂ ਸੀ, ਉਹ ਤੇ ਆਪਾਂ ਹੁਣ ਵੀਡੀਓ ਨਹੀਂ ਪਾਉਂਦੇ ਕਿਉਂਕਿ ਕੈਨੇਡਾ ਗਿਆ ਸੀ ਪਿੱਛੇ ਮੈਂ, ਉੱਥੇ ਵੀ ਮੇਰਾ ਜਿਹੜਾ ਵਰਕ ਪਰਮਿਟ ਹੈ ਚੱਲ ਰਿਹਾ, ਤੇ ਬਾਈ ਅਜੈਬ ਸਿੰਘ ਹੋਰਾਂ ਨਾਲ ਆਪਣਾ ਜਿਹੜਾ ਹੈਗਾ ਉੱਥੇ ਸਬਜ਼ੀਆਂ ਦੀ ਖੇਤੀ ਆਪਾਂ ਉੱਥੇ ਕਰ ਰਹੇ ਹਾਂ ਉੱਥੇ ਵੀ। ਤੇ ਹੁਣ ਮੈਂ ਇੱਥੇ ਆਇਆ ਹੋਇਆ ਆਪਣੇ ਪੰਜਾਬ ਜੀ, ਤੇ ਆਪਣਾ ਜਿਹੜਾ ਮਕਸਦ ਹੈ ਖੇਤੀਬਾੜੀ ਦਾ, ਇੱਥੇ ਵੀ ਕਰਨੀ ਹੈ ਤੇ ਉੱਥੇ ਵੀ ਕਰਨੀ ਹੈ। ਕੋਈ ਕਿਸਾਨ ਵੀਰ ਇਹ ਨਾ ਸੋਚੇ ਵੀ gora grewal Canada ਚਲਾ ਗਿਆ, ਵੀ ਜਿਹੜੀ ਸਾਡੀ ਜਿਹੜੀ ਨੌਲੇਜ ਹੈ ਹੁਣ ਜਿਹੜੀ ਸਾਨੂੰ ਕੌਣ ਦੇਊਗਾ। ਮਤਲਬ ਕਿ ਜਿੰਨੀ ਕੁ ਮੇਰੇ ਕੋਲੇ ਗਿਆਨ ਸੀ ਆਪਾਂ ਸਾਰਿਆਂ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਬਹੁਤ ਸਾਰੇ ਕਿਸਾਨ ਵੀਰਾਂ ਦੇ ਫੋਨ ਆਏ ਵੀ ਵੀਰ ਤੂੰ ਨਵਾਂ ਚੈਨਲ ਚਲਾ, ਤੂੰ ਆਪਣਾ ਨਵੇਂ ਚੈਨਲ ਤੇ ਜਿਹੜੀਆਂ ਸਾਨੂੰ ਜਾਣਕਾਰੀਆਂ ਦੀ ਬੜੀ ਸਾਨੂੰ ਖੇਤੀਬਾੜੀ ਦੀ ਪ੍ਰੋਬਲਮ ਆ ਰਹੀ ਹੈ। ਬਹੁਤ ਸਾਰੇ ਕਿਸਾਨ ਵੀਰ ਨੇ, ਉਹਨਾਂ ਦਾ ਆਪਾਂ ਨਾਮ ਵੀ ਲਵਾਂਗੇ ਅਗਲੀ ਵੀਡੀਓ ਦੇ ਵਿੱਚ। ਇਹ ਆਪਣੀ ਪਹਿਲੀ ਵੀਡੀਓ ਜੀ, ਅੱਜ ਆਪਾਂ ਇਹ ਪਹਿਲੀ ਵੀਡੀਓ ਜਿਹੜੀ ਇਹ ਆਪਾਂ ਆਪਣੀ ਮਿਰਚ ਤੇ ਬਣਾ ਰਹੇ ਹਾਂ ਜੀ। ਅੱਜ ਆਪਾਂ ਨੇ ਮਿਰਚ ਲਾਈ ਹੈ। ਅੱਜ ਹੋ ਗਈ ਜੀ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਨੇ ਜਿਹੜੀ ਮਿਰਚ ਅੱਜ ਲਾਈ ਹੈ ਜੀ, ਇਹ ਹੈ ਸੀ ਐਚ ਸਤਾਈ। ਇਹਦੇ ਵਾਸਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਆਪਾਂ ਹੁਣ ਇਹ ਵੱਟਾਂ ਪਾਈਆਂ ਨੇਗੀਆਂ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦਾ। ਤੇ ਜਿਹੜੀਆਂ ਇਹ ਵੱਟਾਂ ਪਾਈਆਂ ਨੇ, ਇਹ ਮੈਂ ਪਲਾਂਟਰ ਨਾਲ ਨਹੀਂ ਪਾਈਆਂ ਹੈਗੀਆਂ। ਇਹ ਜਿਹੜਾ ਵੱਟਾਂ ਵਾਲਾ ਜਿੰਦਰਾ ਹੁੰਦਾ, ਪਹਿਲਾਂ ਵਾਲੇ ਜਿੰਦਰੇ ਨੇ ਜਿਹੜੇ ਬਿਨਾਂ ਤਵੀਆਂ ਵਾਲੇ, ਤੇ ਉਹਨਾਂ ਨਾਲ ਜਿਹੜੀਆਂ ਇਹ ਵੱਟਾਂ ਪਾਈਆਂ ਨੇ, ਵਿਚਾਲ ਦੀ ਮੈਂ ਖਾਲ ਪਾਤਾ। ਤੇ ਇਹਦੀ ਲੰਬਾਈ ਸੀ ਛੇ ਵਿੱਘਿਆਂ ਦੀ ਲੰਬਾਈ ਸੀ ਜੀ ਇਹਦੀ, ਇਹ ਪੰਜਾਹ ਕਰਮਾਂ ਦੀ ਲੰਬਾਈ ਸੀ, ਕਿਉਂਕਿ ਇਹਦੇ ਵਿੱਚ ਮੈਂ ਇੱਕ ਖਾਲ ਪਾਤਾ। ਜੇ ਲੰਬਾ ਆਪਾਂ ਖਾਲ ਪਾਉਣੇ ਆ ਤਾਂ ਇੱਕੋ ਹੀ ਖਾਲ ਕਰਦੇ ਸੀਗੇ, ਲੰਬਾ ਹੀ ਵੱਟਾਂ ਪਾਉਂਦੇ ਸੀ, ਤਾਂ ਉਹਦੇ 'ਚ ਬੜੀ ਪ੍ਰੋਬਲਮ ਹੁੰਦੀ ਆ ਅੱਗੇ ਪਾਣੀ ਲਾਉਣ ਵੇਲੇ, ਕਿਉਂਕਿ ਬੂਟੇ ਸੁੱਕ ਜਾਂਦੇ ਨੇਗੇ ਤੇ ਜਦੋਂ ਜ਼ਿਆਦਾ ਵੱਧ ਘੱਟ ਪਾਣੀ ਲੱਗ ਜਾਂਦਾ ਹੈਗਾ। ਤੇ ਇਸ ਲਈ ਖਾਲ ਪਾਉਣਾ ਵਿੱਚ ਦੀ ਇੱਕ ਜ਼ਰੂਰੀ ਹੈ। ਤੇ ਜੇ ਕਿੱਲੇ ਦੀ ਵਾਹੀ ਹੈ, ਕਿੱਲੇ ਦੀ ਵਾਹੀ ਤੁਸੀਂ ਰੱਖ ਸਕਦੇ ਹੋ ਜੀ। ਕਿੱਲੇ ਵਾਹੀ ਤੋਂ ਤੁਹਾਡਾ ਜਿਹੜਾ ਹੈਗਾ ਖਾਲ ਵੱਧਦਾ ਹੈਗਾ ਤਾਂ ਤੁਸੀਂ ਉਹ ਉਹਨੀ ਜਿਹੜੀ ਆ ਉਹਨੂੰ ਖਾਲ ਨੂੰ ਜ਼ਰੂਰ ਪਾਓ ਜੇ ਕਿੱਲੇ ਤੋਂ ਵਾਹਣ ਤੁਹਾਡਾ ਵਾਹੀ ਤੋਂ ਜ਼ਿਆਦਾ ਹੈ। ਤੇ ਇਹ ਲਾਈਏ ਜੀ ਆਪਾਂ ਨੇ ਸੀ ਐਚ ਸਤਾਈ, ਤੇ ਜਿਹੜੀਆਂ ਵੱਟਾਂ ਪਾਈਆਂ ਨੇ ਆਪਾਂ ਚਾਰ ਫੁੱਟ ਦਾ ਇਹ ਜਿਹੜਾ ਇਹਦਾ ਹੈਗਾ ਜੀ ਫਰਕ ਹੈ ਜੀ ਵੱਟ ਤੋਂ ਵੱਟ ਦਾ, ਤੇ ਕਿਸੇ ਦਾ ਪੰਤਾਲੀ ਇੰਚ ਦਾ ਵੀ ਹੈ, ਕਿਸੇ ਦਾ ਚੁਤਾਲੀ ਦਾ ਵੀ ਹੈ, ਕਿਸੇ ਦਾ ਅਠਤਾਲੀ ਦਾ ਵੀ, ਐ ਇਸ ਤਰ੍ਹਾਂ ਇਹ ਵੱਟਾਂ ਪਾਈਆਂ ਨੇ ਜੀ ਆਪਾਂ ਨੇ। ਆਹ ਦੇਖੋ ਵਿੱਚ ਇਹ ਖਾਲ ਪਾਤਾ। ਆਹ ਜਿਹੜਾ ਡਿਫਰੈਂਸ ਹੈ ਥੋੜ੍ਹਾ ਜਿਹਾ ਛੱਡਤਾ ਸੀ ਨੇ, ਕਿਉਂਕਿ ਜਿਹੜਾ ਰੂਟਾਵੇਟਰ ਹੈ, ਛੋਟਾ ਰੂਟਾਵੇਟਰ ਜਿਹੜਾ ਆਪਣਾ ਹੱਥਾਂ ਵਾਲਾ ਹੁੰਦਾ ਹੈਗਾ, ਉਹ ਲੰਘਾਉਣ ਵਾਸਤੇ। ਤੇ ਇਹ ਹੁਣ ਆਪਾਂ ਨੇ ਅੱਜ ਲਾਤੀ ਜੀ। ਜਦੋਂ ਬੱਤ ਆ ਗਈ ਤਿੰਨ ਚਾਰ ਦਿਨਾਂ ਦੇ ਵਿੱਚ ਆਪਾਂ ਇਹਨੂੰ ਡਰਿੰਚਿੰਗ ਜਿਹੜੀ ਆ ਫੰਗੀਸਾਈਡ ਦੇ ਨਾਲ ਕਰਾਂਗੇ। ਚਾਹੇ ਤਾਂ ਆਪਾਂ ਫੰਗੀਸਾਈਡ ਐਮ ਪੰਤਾਲੀ ਵਰਤ ਲਈਏ, ਚਾਹੇ ਬਾਰਾਂ ਤਰੇਹਠ ਵਰਤ ਲਈਏ, ਜੇ ਚਾਹੇ ਆਪਾਂ ਜੇ ਟ੍ਰਾਈਕੋਡਰਮਾ ਜਾਂ ਸੁਡੋਮੋਨਾਸ ਲਿਕੁਇਡ ਦੇ ਵਿੱਚ ਆਉਂਦੀਆਂ ਨੇ, ਉਹਨਾਂ 'ਚੋਂ ਕੋਈ ਵੀ ਇੱਕ ਆਪਾਂ ਉਹਦੀ ਵੀ ਡਰਿੰਚਿੰਗ ਦੇ ਸਕਦੇ ਹਾਂ। ਪਹਿਲੀ ਸਪਰੇਅ ਹੈ ਜਿਹੜੀ ਆਪਾਂ ਨੇ ਜੀ ਇਹ ਡਰਿੰਚਿੰਗ ਦੇਣੀ ਹੈ ਕਿਉਂਕਿ ਜਿਹੜੀ ਬਿਮਾਰੀ ਹੈ ਉਹ ਜੜ੍ਹ ਤੋਂ ਹੀ ਸ਼ੁਰੂ ਹੁੰਦੀ ਹੈ। ਜਿਹੜੀ ਡੰਪਿੰਗ ਆਫ ਹੈ, ਹੈ ਨਾ, ਥੱਲੋਂ ਹੀ ਸ਼ੁਰੂ ਹੁੰਦੀ ਹੈ, ਕੰਨੀ ਜੜ੍ਹ ਤੋਂ ਸੁੱਕ ਜਾਂਦੀ ਹੈ। ਅਤੇ ਆਪਣੇ ਆਏ ਸਾਲ ਦੇਖਦੇ ਹਾਂ ਜੀ, ਪਾਣੀ ਆਪਾਂ ਹਿਸਾਬ ਨਾਲ ਲਾਉਂਦੇ ਹਾਂ ਅਤੇ ਆਪਣੇ ਕੋਈ ਵੀ ਬੂਟਾ ਨਹੀਂ ਸੁੱਕਦਾ। ਕਈ ਵਾਰ ਅਸੀਂ ਬੇਪਰਵਾਹ ਜਿਹਾ ਹੋ ਕੇ ਵੀ ਘਰ ਦੀ ਪਨੀਰੀ ਹੁੰਦੀ ਹੈ ਵੀ ਫੇਰ ਦੱਬੀ ਜਾਊ ਚੱਲ, ਅਸੀਂ ਕਈ ਵਾਰ ਸਪਰੇਅ ਨਹੀਂ ਕਰਦੇ ਹੈਗੇ ਅਤੇ ਫਿਰ ਵੀ ਸਾਡੇ ਕੋਈ ਬੂਟਾ ਨਹੀਂ ਸੁੱਕਦਾ। ਅਤੇ ਇਹ ਪ੍ਰੋਬਲਮ ਜਿਹੜੀ ਹੋਰ ਜ਼ਿਮੀਂਦਾਰਾਂ ਦੇ ਹੈ ਬਹੁਤ ਆਉਂਦੀ ਹੈ, ਅਤੇ ਇਸ ਲਈ ਇਹ ਆਪਾਂ ਨੇ ਸਪਰੇਹਾਂ ਤੁਹਾਨੂੰ ਦੱਸਤੀਆਂ ਜੀ। ਅੱਗੇ ਅੱਗੇ ਆਪਾਂ ਜਿਹੜੀ ਹੈ ਮਿਰਚ ਦੀ ਜਾਣਕਾਰੀ ਦਿੰਦੇ ਰਹਾਂਗੇ ਜੀ, ਚਾਹੇ ਆਪਾਂ ਕੈਨੇਡਾ ਦੇ ਵਿੱਚ ਹੋਈਏ, ਚਾਹੇ ਇੱਥੇ ਹੋਈਏ, ਉੱਥੋਂ ਵੀ ਆਪਾਂ ਵੀਡੀਓ ਤੁਹਾਨੂੰ ਭੇਜਿਆ ਕਰਾਂਗੇ। ਇੱਕ ਉੱਥੇ ਦੀ ਜਿਹੜੀ ਵੀਡੀਓ ਹੈ ਜੀ ਆਪਣੀ ਲਸਣ ਦੀ, ਲਸਣ ਲਾਇਆ ਆਪਾਂ ਨੇ ਉੱਥੇ ਅਤੇ ਹੁਣ ਉੱਥੇ ਸਨੋ ਪੈ ਗਈ ਉੱਪਰ, ਅਤੇ ਉਹਦੀ ਵੀਡੀਓ ਹੈ ਜਿਹੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਧੰਨਵਾਦ ਜੀ। ਅਤੇ ਆਪਣਾ ਜਿਹੜਾ ਇਹ ਚੈਨਲ ਹੈ ਜੀ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੱਧ ਤੋਂ ਵੱਧ ਹੈਲਪ ਕਰਿਓ ਜੀ, ਕਿਉਂਕਿ ਪਹਿਲਾਂ ਵਾਲੇ ਦੋ ਚੈਨਲ ਸੀ, ਉਹਨਾਂ ਦੇ ਵਿੱਚ ਪ੍ਰੋਬਲਮ ਆਈ ਹੈ ਮੈਨੂੰ, ਅਤੇ ਇਸ ਕਰਕੇ ਆਪਣਾ ਇਹੀ ਚੈਨਲ ਹੈ ਅਤੇ ਇਸੇ 'ਤੇ ਆਪਾਂ ਵੀਡੀਓ ਪਾਇਆ ਕਰਾਂਗੇ। ਧੰਨਵਾਦ ਜੀ, ਬਹੁਤ ਬਹੁਤ ਪਿਆਰ ਜੀ ਮੇਰੇ ਬਹੁਤ ਹੀ ਪਿਆਰੇ ਸਤਿਕਾਰਯੋਗ ਕਿਸਾਨ ਵੀਰਾਂ ਨੂੰ।